ਸਾਹਿਬਾਨ ਨਾਲ ਨੇ ਸਾਰੀ, ਅਸੀਂ ਪੂਰੀ ਟੀਮ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ, ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹੜਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ sahnewal ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਹੈ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਪਰ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਲਓ, ਅਕਾਲੀ ਦਲ ਦਾ ਬਣਾ ਲਓ, ਕਾਂਗਰਸ ਦਾ ਬਣਾ ਲਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ